ਅੱਜ ਮੈਂ ਫਸ ਗਈ ਹਾਂ। ਅੱਜ ਇੰਨਾ ਕੁਛ ਬਚਿਆ ਪਿਆ, ਇੰਨਾ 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 ਇੰਨਾ। ਕਈ ਵਾਰੀ ਹੁੰਦਾ ਨਾ ਫਰਿੱਜ ਖਾਲੀ ਕਰਨਾ ਹੁੰਦਾ ਤੇ ਇੰਨੀ ਇੰਨੀ ਚੀਜ਼ ਪਈ ਹੁੰਦੀ, ਕੀ ਕਰੋ ਕੀ ਕਰੋ। ਲੋ ਅੱਜ ਮੈਂ ਵੀ ਫਸ ਗਈ ਸੀਗੀ, ਪਰ ਅੱਜ ਮੈਂ ਫਸੇ ਹੋਏ ਚੀਜ਼ਾਂ ਵਿੱਚੋਂ ਹੀ ਨਾ ਦੇਖੋ ਕੁਛ ਨਾ ਕੁਛ ਤੇ ਬਣਾ ਕੇ ਲਿਆਵਾਂਗੀ ਨਾ, ਆਂਟੀ ਆ ਨਾ। ਦੇਖੋ ਮੇਰੇ ਕੋਲ ਆਲੂ ਪਏ ਨੇ, ਇੱਕ ਇਹ ਮਟਰ ਚਾਰ ਦਾਣੇ ਪਏ ਸੀਗੇ, ਇੱਕ ਇਹ ਪਿਆਜ਼ ਚਲੋ ਮੈਂ ਕੱਟ ਲਿਆ, ਇਹ ਚੁਕੰਦਰ ਹੈ, ਅੰਕਲ ਕਹਿੰਦਾ ਕਦੀ ਖਾਂਦੇ ਨਹੀਂ ਹੈ। ਚਲੋ ਅੱਜ ਆਪਾਂ ਤੁਹਾਨੂੰ ਇੱਕ ਡਰਾਮਾ ਕਰਕੇ ਦਿਖਾਉਂਦੇ ਹਾਂ। ਆਓ ਜੀ ਕਰੀਏ ਡਰਾਮਾ, ਕਮ ਔਨ। ਹਰਾ ਆਟਾ ਤੇ ਆਟਾ ਹਰਾ ਆਟਾ ਮੇਰੇ ਕੋਲ ਜੌਂ ਦਾ, ਓਟਸ ਦਾ ਆਟਾ, ਠੀਕ ਹੈ, ਇਹ ਹੈਗਾ। ਇਹ ਵੀ ਅੰਕਲ ਵਾਸਤੇ ਰੋਜ਼ ਗੁੰਨੀ ਦਾ ਨਾ, ਇਹ ਵੀ ਪਿਆ ਰਹਿੰਦਾ ਵੇ। ਤੇ ਇੱਕ ਮੇਰੇ ਕੋਲ ਹੈਗਾ ਵੇ ਸਿੰਪਲ ਆਟਾ, ਠੀਕ ਹੈ। ਤੇ ਅਸੀਂ ਇਹਨਾਂ ਸਾਰੇ ਆਟਿਆਂ ਨੂੰ ਮਿਲਾ ਕੇ ਬਣਾਉਂਦੇ ਹਾਂ ਇੱਕ ਪਰਾਂਠਾ ਤੇ ਦਿਖਾਉਂਦੇ ਹਾਂ। ਇਹ ਸਾਡੇ ਕੋਲ ਹੈਗਾ ਚਨੇ ਦਾ ਆਟਾ, ਠੀਕ ਹੈ ਜੀ। ਡਿਫਰੈਂਟ ਹੋ ਗਏ ਸਾਰੇ। ਲਓ ਜੀ ਹੁਣ ਬਣਾਉਂਦੇ ਹਾਂ ਅਸੀਂ ਰੋਟੀ। ਆਂਟੀ ਦਾ ਡਰਾਮਾ ਸ਼ੁਰੂ। ਕਿਵੇਂ ਹੋਇਆ ਆਂਟੀ ਦਾ ਡਰਾਮਾ ਸ਼ੁਰੂ? ਵੀ ਹੁਣ ਸਾਡੇ ਕੋਲ ਇਹ ਹੈਗੀ ਜੇ, ਤੁਸੀਂ ਲੇਅਰ ਵਾਲੇ ਜਿਹੜੇ ਹੈ ਕਲੱਬ ਸੈਂਡਵਿਚ ਇਹ ਉਹ ਕਿੰਨਾ ਕੋਈ ਦੇਖਿਆ। ਤੇ ਹੁਣ ਤੁਸੀਂ ਦੇਖੋ ਇਹਨੂੰ ਨਾ ਚੌੜਾ ਜਿਹਾ ਕਰਕੇ, ਇਹ ਹਰੀ ਰੋਟੀ ਹੈ, ਇਹਦੇ ਵਿੱਚ ਆਲੂ ਲੱਗਣਗੇ। ਇਹ ਆ ਗਈ ਇੱਕ ਲੇਅਰ, ਇਹ ਸੀ ਹਰੀ ਵਾਲੀ। ਹੁਣ ਅਸੀਂ ਇਹਦੇ ਉੱਤੇ ਲਾਉਂਦੇ ਹਾਂ ਚਨਿਆਂ ਦੇ ਆਟੇ ਵਾਲੀ, ਠੀਕ ਹੈ ਜੀ। ਚਨਿਆਂ ਦੇ ਆਟੇ ਨੂੰ ਇਹਦੇ ਉੱਤੇ ਲਗਾ ਦਿੱਤਾ। ਇਹਦੇ ਉੱਤੇ ਲਗਾਵਾਂਗੇ ਘਿਓ। ਲਾ ਰਹੀ ਹਾਂ, ਪਤਾ ਨਹੀਂ ਕਾਮਯਾਬ ਹੋਣਾ ਕਿ ਨਹੀਂ ਹੋਣਾ, ਦੇਖੀ ਜਾਏਗੀ। ਡਰਾਮਾ ਤਾਂ ਹੈ ਨਾ, ਹੋਰ ਕੁਝ ਨਹੀਂ ਤਾਂ। ਇਹ ਜੀ ਇਹਦੇ ਵਿੱਚ ਪਿਆਜ਼, ਇਹਦੇ ਵਿੱਚ ਲਾਤੇ ਪਿਆਜ਼, ਪਿਆਜ਼ਾਂ ਨੂੰ ਵੀ ਬੇਕਾਰ ਲੈਣਾ, ਠੀਕ ਹੈ ਜੀ। ਕਹਿੰਦੇ ਨੇ ਕਲੱਬ ਸੈਂਡਵਿਚ, ਵੱਡੇ ਅੰਗਰੇਜ਼, ਅਸੀਂ ਨਹੀਂ ਹੈਗੇ ਕੁਛ, ਅਸੀਂ ਵੀ ਹੈਗੇ ਹਾਂ। ਇਹ ਲਾ ਦਿੱਤੀ। ਤੇ ਹੁਣ ਆ ਗਿਆ ਸਾਡੇ ਕੋਲ ਚਨਿਆਂ ਦਾ ਆਟਾ। ਚਨਿਆਂ ਦੇ ਆਟੇ ਨੂੰ ਵੀ ਇਹਦੇ ਉੱਤੇ ਇੱਦਾਂ ਲਾ ਦੇਣਾ। ਪਿਆਜ਼ ਲੱਗ ਗਏ। ਤੇ ਇਹ ਜੇ ਚੁਕੰਦਰ, ਚੁਕੰਦਰ ਜਿਹੜੀ ਹੈ ਇਹਦੇ ਵਿੱਚ ਜਰਾ ਕੁ ਕਾਲੀ ਮਿਰਚ ਤੇ ਨਮਕ ਹੀ ਪਾਵਾਂਗੀ, ਬਾਕੀਆਂ ਵਿੱਚ ਜਰਾ ਜਰਾ ਮਾਸਾ ਮਾਸਾ ਕੁਝ ਨਾ ਕੁਝ ਪਾਇਆ ਹੋਇਆ ਵੇ। ਇਹਦੀ ਜਗ੍ਹਾ ਤੁਸੀਂ ਗੋਭੀ ਵੀ ਲੈ ਸਕਦੇ ਹੋ, ਮੂਲੀ ਵੀ ਲੈ ਸਕਦੇ ਹੋ, ਕੁਛ ਵੀ ਲਵੋ, ਡਰਾਮਾ ਹੀ ਕਰਨਾ ਹੈ, ਕਰੀ ਜਾਓ ਬਸ। ਆਪਾਂ ਹੈਲਦੀ ਡਰਾਮਾ ਕਰ ਰਹੇ ਹਾਂ, ਅਨਹੈਲਦੀ ਕਰਨਾ ਹੋਵੇ ਤਾਂ ਕੁਝ ਵੀ ਕਰ ਸਕਦੇ ਹਾਂ। ਫੇਰ ਆ ਗਿਆ ਸਾਡੇ ਕੋਲ ਇੱਕ ਹੋਰ ਲੇਅਰ, ਉਹ ਅਸੀਂ ਇਹਦੇ ਉੱਤੇ ਲਗਾ ਦਿੱਤੀ।
ਕੋ ਇਹਨੂੰ ਇੱਥੇ ਨਾ ਆਪਾਂ ਉਹ ਕਰ ਲਈਏ ਪਰਾਂਠੀ। ਕੋਈ ਕੋਈ ਵਿੱਚ ਲਾ ਲਿਆ, ਕੋਈ ਕੋਈ ਵਿੱਚ ਛੱਡਤਾ। ਮੈਂ ਤੁਹਾਨੂੰ ਕਿਹਾ ਨਾ, ਡਰਾਮਾ ਹੀ ਹੈ ਨਾ, ਡਰਾਮਾ ਜਿਵੇਂ ਮਰਜ਼ੀ ਕੀਤਾ ਜਾ ਸਕਦਾ। ਡਰਾਮੇ ਨੂੰ ਕਰਨ ਦੇ ਬੜੇ ਤਰੀਕੇ ਹੁੰਦੇ ਨੇ। ਇਹ ਜੇ ਮਟਰ, ਮਟਰਾਂ ਨੂੰ ਵੀ ਅਸੀਂ ਇੱਦਾਂ ਐਵੇਂ ਚਾਰ ਦਾਣੇ ਇਹ ਪਏ ਸੀ, ਮੈਂ ਕਿਹਾ ਇਹਨਾਂ ਨੂੰ ਵੀ ਆਪਾਂ ਕਰ ਲੈਂਦੇ ਹਾਂ। ਸਾਰੇ ਮੁਕਾ ਦਿਆਂ? ਮੁਕਾ ਦਿੰਦੀ ਹਾਂ, ਆਖੋ ਤੇ ਮੁਕਾ ਦਿੰਦੀ ਹਾਂ, ਆਖੋ ਤੇ ਰੱਖ ਲੈਂਦੀ ਹਾਂ, ਕੋਈ ਗੱਲ ਨਹੀਂ। ਜੇ ਐਂ ਹੱਥਾਂ ਨੂੰ ਲੱਗ ਜੇ ਨਾ, ਤਾਂ ਫਿਰ ਪਤਾ ਕੀ ਕਰਨਾ ਚਾਹੀਦਾ? ਜਰਾ ਕੁ ਧੂੜਾ ਲਾ ਲੈਣਾ ਚਾਹੀਦਾ। ਧੂੜੇ ਨਾਲ ਇੰਝ ਕਰਕੇ ਨਾ ਚੰਬੜਦੇ ਨਹੀਂ ਅਤੇ ਸਪਰੈਡ ਵੀ ਹੋ ਜਾਂਦੇ ਨੇ। ਲਾਸਟ ਭਾਵੇਂ ਇਹ ਨਾ, ਲਾਸਟ ਤਾਂ ਮੈਂ ਕਹੀ ਜਾ ਰਹੀ ਹਾਂ, ਭਾਵੇਂ ਤੁਸੀਂ ਇਹਦੀਆਂ ਸੱਤ ਲੇਅਰ ਬਣਾ ਲਓ, ਕੀ ਫਰਕ ਪੈਂਦਾ? ਮੂਲੀ ਲਾ ਲਓ, ਗਾਜਰ ਲਾ ਲਓ, ਗੋਭੀ ਲਾ ਲਓ, ਬੰਦ ਲਾ ਲਓ, ਦੂਜੀ ਲਾ ਲਓ, ਜਿਹਨੇ ਮਰਜ਼ੀ ਲਾ ਲਓ। ਇਹ ਕਿੰਨੀਆਂ ਲੇਅਰ ਜਿਹੜੀਆਂ ਨੇ ਇਹ ਬਣ ਗਈਆਂ, ਠੀਕ ਹੈ। ਹੁਣ ਇਹ ਤੁਹਾਨੂੰ ਔਖਾ ਹੋਏਗਾ ਇਹਨੂੰ ਵੇਲਣਾ। ਵੇਲਣਾ ਨਹੀਂ ਹੈ, ਧੂੜਾ ਲਗਾ ਕੇ ਅਤੇ ਇਹਨੂੰ ਹੱਥਾਂ ਦੇ ਨਾਲ ਹੀ ਥੱਪ ਲੈਣਾ ਦੋਨੋਂ ਪਾਸੇ। ਡਰਾਮਾ ਪੂਰਾ ਕਾਮਯਾਬ ਹੋ ਗਿਆ। ਮੈਂ ਪਹਿਲਾਂ ਸੋਚ ਰਹੀ ਸੀ ਥੱਪਾਂਗੀ, ਫਿਰ ਹੁਣ ਮੈਂ ਦੇਖਿਆ ਵਿਲਦਾ ਪਿਆ ਵੇ, ਵੇਲ ਲਿਆ ਜੇ। ਲਓ ਜੀ, ਅੱਜ ਦਾ ਡਰਾਮਾ ਬਾਰਾਂ ਇੰਚ ਵਿੱਚ ਖਤਮ ਹੋਇਆ। ਬਾਰਾਂ ਇੰਚ ਦਾ ਮੈਂ ਬਣਾਇਆ ਪਰਾਂਠਾ। ਚਲੋ, ਡਰਾਮਾ ਆਂਟੀ ਡਰਾਮਾ ਪਰਾਂਠਾ ਬਣਾ ਰਹੀ ਏ, ਕਾਮਯਾਬੀ ਚਾਹੀਦੀ ਏ। ਇਹ ਲਓ ਜੀ, ਤਵਾ ਵੀ ਮੈਨੂੰ ਨਹੀਂ ਪਤਾ ਸੀ ਓਨਾ ਹੀ ਹੈ। ਜੇ ਇਸ ਤੋਂ ਵੱਡਾ ਬਣਾ ਲੈਂਦੀ ਤੇ ਪਕਾਉਣਾ ਕਿਵੇਂ ਸੀਗਾ? ਲਓ ਫੜੋ, ਬਣ ਗਈ। ਕਿਨਾਰਿਆਂ ਨੂੰ ਇੱਕ ਵਾਰੀ ਗਰੀਸਿੰਗ ਜ਼ਰੂਰ ਕਰ ਦਿੰਦੇ ਹਾਂ, ਕਿਉਂਕਿ ਨਾ ਫਿਰ ਇਹਨੇ ਪੱਕਣਾ, ਗੈਸ ਤਾਂ ਆਪਣੀ ਉਨੀ ਕੋਈ, ਆਪਣੇ ਕੋਲ ਕਿਹੜਾ ਕੋਈ ਵੱਡਾ ਕਮਰਸ਼ੀਅਲ ਚੁੱਲ੍ਹਾ ਜਿਹਦੇ ਨਾਲ ਪੱਕ ਜਾਣੀ ਹੈ। ਅਤੇ ਇਹ ਹੌਲੀ ਹੌਲੀ ਪੱਕ ਜਾਂਦਾ। ਅਤੇ ਮੈਂ ਤੁਹਾਨੂੰ ਹੁਣ ਮੇਜ਼ 'ਤੇ ਦਿਖਾਵਾਂਗੀ ਪੱਕਿਆ ਹੋਇਆ ਹੀ। ਗਿਆਰਾਂ ਇੰਚ ਦਾ ਪਰਾਂਠਾ ਜਾ ਰਿਹਾ ਹੈ ਟੇਬਲ ਵੱਲ।
ਜੀ, ਓ ਵਾਹ!
ਕੀ ਕੁਝ ਦੇਖਿਆ ਅਜੇ?
ਇਹ ਤਾਂ ਮੈਨੂੰ ਵੀ ਫੋਟੋ ਲੈਣੀ ਪੈਣੀ ਹੈ। ਲੈ।
ਲਓ ਜੀ, ਗੱਲ ਇਹ ਇਹ ਹੈਗਾ ਬਾਰਾਂ ਇੰਚ ਦਾ ਚਾਰ ਲੇਅਰਸ ਵਾਲਾ ਪਰਾਂਠਾ,
ਵਾਹ ਵਾਹ। ਹਾਂ, ਬਾਰਾਂ ਇੰਚ ਦਾ,
ਚਾਰ ਲੇਅਰ ਵਾਲਾ ਪਰਾਂਠਾ। ਉਹ ਮੈਂ ਦਿਖਾਉਂਦੀ ਹਾਂ ਹੁਣੇ, ਲੇਅਰਸ ਲੇਅਰਸ ਦਿਖਾਉਂਦੀ ਹਾਂ, ਤੁਸੀਂ ਦੇਖੋ
ਬਾਰਾਂ ਇੰਚ ਦਾ ਚਾਰ ਲੇਅਰ। ਬਾਰਾਂ ਇੰਚ ਮਤਲਬ ਐਦਾਂ ਰੇਡੀਅਸ ਬਾਰਾਂ ਇੰਚ।
ਇੰਜ।
ਅੱਛਾ, ਇਸ ਤਰ੍ਹਾਂ ਬਾਰਾਂ ਇੰਚ ਹੈ ਵਿਚਲਾ।
ਹਾਂ, ਇਹ ਦੇਖੋ ਜੀ, ਇਹ ਜੇ ਮਟਰ, ਇਹ ਜੇ ਚੁਕੰਦਰ, ਇਹ ਜੇ ਆਟੇ ਵੀ ਅਲੱਗ-ਅਲੱਗ ਨੇ, ਠੀਕ ਹੈ।
ਹੂੰ, ਵਾਹ। ਹੂੰ
ਇਹ ਜੇ ਆਲੂ, ਨਾਲੇ ਵਿੱਚ ਹੈਗੇ ਨੇ ਇੱਧਰੋਂ ਪਿਆਜ਼।
ਹਾਂ ਹਾਂ,
ਇੱਧਰ ਦੇਖੋ ਜੀ, ਇਹ ਚੁਕੰਦਰ ਹੈ, ਇਸ ਦੇ ਥੱਲੇ ਪਿਆਜ਼ ਹੈ, ਇਸ ਦੇ ਥੱਲੇ ਆਲੂ ਨੇ, ਠੀਕ ਹੈ।
ਹੂੰ ਹੂੰ
ਇਸ ਦਾ ਆਹ ਸਾਈਡ ਇਦਾਂ ਵੇ ਤੇ ਇੱਕ ਮਿੰਟ, ਗ੍ਰੀਨ ਹੈ,
ਵਾਹ, ਕਮਾਲ ਹੈ।
ਠੀਕ ਹੈ।
ਇਹ ਸਾਈਡ ਵੀ ਵੱਖਰੇ ਵੱਖਰੇ।
ਲੇਅਰਸ ਵੀ ਨੇ, ਰੰਗ ਵੀ ਨੇ, ਬਾਰਾਂ ਇੰਚ ਦਾ ਪਰਾਂਠਾ ਵੀ ਹੈ,
ਹਾਂ, ਵਾਹ, ਤੇ ਚਾਰ ਲੇਅਰ ਵਾਲਾ ਹੈ।
ਚਾਰ
ਤਾਂ ਹੀ ਕਹਿ ਰਹੇ ਸੀ ਸਰਪ੍ਰਾਈਜ਼ ਹੋਏਗਾ ਅੱਜ।
ਯਾ ਇਹਨੂੰ ਦੇਖੋ ਜੀ, ਅੰਗਰੇਜ਼ ਖਾਂਦੇ ਨੇ ਕਲੱਬ ਸੈਂਡਵਿਚ ਹੈ, ਮੈਂ ਕਿਹਾ ਅਸੀਂ ਕਲੱਬ ਪਰਾਂਠਾ ਨਹੀਂ ਖਾ ਸਕਦੇ।
ਕਿਆ ਕਮਾਲ ਦਾ ਸਰਪ੍ਰਾਈਜ਼ ਹੈ। ਹੂੰ ਹਾਂ ਹੂੰ ਕਲੱਬ ਪਰੌਠਾ। ਲਓ ਜੀ, ਕਲੱਬ ਪਰੌਠਾ ਬਣ ਗਿਆ ਅੱਜ।
ਮੈਂ ਤੇ ਇਹਨੂੰ ਡਰਾਮਾ ਪਰਾਂਠਾ ਆਖਿਆ ਕਿਉਂਕਿ ਚੀਜ਼ਾਂ ਬਹੁਤ ਬਚੀਆਂ ਪਈਆਂ ਸੀ ਤੇ ਮੈਂ ਕਿਹਾ ਚਲੋ ਥੋੜ੍ਹੀ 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 ਸਾਰੀਆਂ ਲਾ ਕੇ ਇੱਕ ਨਵੀਂ ਚੀਜ਼ ਕ੍ਰੀਏਟ ਕੀਤੀ ਜਾਵੇ, ਰਾਈਟ?
ਹੈ ਅੱਛਾ, ਹਾਂ, ਵਾਹ ਵਾਹ,
ਦੇਖੋ, ਦਿਸ ਰਹੀਆਂ ਨਾ ਸਾਰਾ ਕੁਝ।
ਬਿਲਕੁਲ ਦਿਸ ਰਹੀ ਸਾਰਾ ਕੁਝ।
ਲਓ ਫਿਰ ਖਾਓ। ਇਹ ਇਹ ਵਾਲੀ ਸਾਈਡ ਉੱਪਰ ਉਹ ਵਾਲੀ ਤੁਹਾਡੀ ਪਲੇਟ 'ਚ ਆ ਗਿਆ।
ਹਾਂ, ਮੇਰੀ ਪਲੇਟ 'ਚ ਆ ਗਿਆ ਹੁਣ।
ਪਲੇਟ ਵੀ ਮੈਂ ਇਹਦੇ ਵਾਸਤੇ ਨਵੀਂ ਕੱਢੀ, ਵੱਡੀ ਕੱਢੀ, ਤਾਂ ਕਿ ਪੂਰਾ ਆ ਜਾਏ। ਲਓ ਜੀ, ਹੁਣ ਖਾਓ ਤੇ ਜਾਣੋ ਤੇ ਦੇਖੋ। ਆਟੇ ਵੀ ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਲੱਗੇ ਹੋਏ ਨੇ। ਇੱਕ ਚੌਲਾਂ ਦਾ ਆਟਾ ਹੈ,
ਕਿਆ ਕਮਾਲ ਦੀ ਮੈਚਿੰਗ ਦੇਖੋ ਕਿੱਡੀ ਉਹ ਹੋ ਰਹੀ ਹੈ ਇਹਦੀ ਪੂਰੀ।
ਚੌਲਾਂ ਦਾ ਆਟਾ ਵਿੱਚ ਛੋਲਿਆਂ ਦਾ ਆਟਾ, ਓਟਸ ਦਾ ਆਟਾ ਤੇ ਗ੍ਰੀਨ ਵਾਲਾ ਆਟਾ, ਠੀਕ ਹੈ।
ਹੂੰ ਅੱਛਾ,
ਇਹ ਸਾਰੇ ਆਟੇ ਅਸੀਂ ਮਿਕਸ ਕਰਕੇ ਤੇ ਬਣਾਏ।
ਸਾਰਾ ਕੁਝ ਮਿਕਸ।
ਇਹਨੂੰ ਮਿਲਟਸ ਆਖੋ, ਇਹਨੂੰ ਕੁਝ ਆਖੋ, I don't know, right?
ਵਾਹ, ਚਲ ਜੀ, ਹੁਣ ਖਾ ਕੇ ਦੇਖਦੇ ਹਾਂ।
ਇਹ ਮੈਨੂੰ ਤੇ ਹੋਰ ਕੀ।
ਖਾਣ ਵਾਲਾ ਹੀ ਹੈ।
ਲੋ ਜੀ, ਕਰੋਂਦਿਆਂ ਦਾ ਅਚਾਰ ਜਿਹੜਾ ਵੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਅਚਾਰ ਹੁੰਦਾ ਕਰੋਂਦਿਆਂ ਦਾ, ਮੈਂ ਅੱਜ ਇਹਦੇ ਨਾਲ ਖਾਵਾਂਗੀ।
ਵਾਹ ਵਾਹ,
You want?
ਤੇ ਰੁੱਖਾ ਹੀ ਖੁਰਦਾ ਜਾਂਦਾ।
ਰੁੱਖਾ ਹੀ ਖਾਣਾ ਹੁੰਦਾ ਵੇ, ਇਹਦੇ 'ਚ ਹੋਰ ਕੀ ਲਾਣਾ ਜੇ?
ਬਹੁਤ ਮਜ਼ਾ,
ਇੰਨੀਆਂ ਚੀਜ਼ਾਂ ਤੇ ਲਾਤੀਆਂ, ਹਨਾ।
ਬਹੁਤ ਮਜ਼ਾ। ਹੂੰ
ਇਹ ਵੇ ਡਰਾਮਾ ਕਲੱਬ ਪਰਾਂਠਾ। ਡਰਾਮਾ ਵੀ ਹੈ ਨਾ, ਇੰਨੇ ਹੁਣ ਛੇ ਲੇਅਰ ਬਣਾਉਣੀਆਂ।
ਹੂੰ Drama.
It is drama.
ਹੂੰ
ਵਾਹ ਬਈ, ਕਿਤੇ ਓਟਸ, ਕਿਤੇ ਆਲੂ, ਕਿਤੇ ਮੈਂ ਕਹਿੰਦੀ ਕਿਆ, ਮੈਂ ਤਾਂ ਹੁਣ ਇਹਨੂੰ ਬਣਾਇਆ ਕਰਾਂਗੀ ਕਲੱਬ ਪਰਾਂਠਾ, ਵਿੱਚ ਸੌ ਤਰ੍ਹਾਂ ਦੀਆਂ ਚੀਜ਼ਾਂ ਲੱਗ ਸਕਦੀਆਂ ਨੇ।
ਵਾਹ, ਹੂੰ ਵਾਕਈ।
ਮਜ਼ਾ ਆ ਗਿਆ।
ਆਹ ਦਹੀਂ ਨਾਲ, ਮੈਂ ਤਾਂ ਦਹੀਂ ਨਾਲ ਖਾ ਰਿਹਾ।
ਮੈਂ ਕਿਹਾ
ਆਪਾਂ ਤਾਂ ਦਹੀਂ ਨਾਲ ਖਾ ਰਹੇ ਹਾਂ ਤੇ ਮਜ਼ਾ ਆ ਗਿਆ ਦਹੀਂ ਨਾਲ।
ਮੇਰੀ ਫੇਵਰੇਟ। ਪਰ ਦੇਖੋ, ਮੈਂ ਇਹਨੂੰ ਬੜੀ ਔਖੇ ਸਭ ਕੁਝ ਕਰਕੇ ਬਣਾਇਆ।
ਹੂੰ
ਜੇ ਤੁਸੀਂ ਬਣਾਉਣਾ ਹੈ ਤਾਂ ਬਹੁਤ ਪਤਲਾ ਪਾਪੜ ਵਰਗਾ ਵੇਲੋ, ਫਿਰ ਉਹਦੇ ਵਿੱਚ ਚੀਜ਼ਾਂ ਲਾਓ, ਫਿਰ ਹੱਥ ਦੇ ਨਾਲ ਥੱਪ ਥੱਪ ਕਰੋ।
ਹੂੰ।
ਫਿਰ ਜੇ ਵੇਲਣਾ ਹੈ ਤਾਂ ਤੁਹਾਡਾ ਆਟਾ ਜਿਹੜਾ ਬਹੁਤ ਪਤਲਾ ਨਹੀਂ ਹੋਣਾ ਚਾਹੀਦਾ। ਤੇ ਚਲੋ, ਰੈਸਪੀ ਵੀ ਮੈਂ ਬਣਾਈ, ਤੁਸੀਂ ਵੇਖੋ, ਬਣਾਓ, ਖਾਓ, ਜੇਕਰ ਬਣ ਸਕਦੀ ਹੈ। ਬੱਚੇ ਬਹੁਤ ਖੁਸ਼ ਹੁੰਦੇ ਨੇ ਇਹੋ ਜਿਹੀਆਂ ਚੀਜ਼ਾਂ ਖਾ ਕੇ।